ਤੁਹਾਡਾ ਵੀਰ ਆਰਸ਼ਵੀਰ, VBC Bathinda channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਤੁਹਾਨੂੰ ਬਠਿੰਡੇ ਦੇ ਵਿੱਚ ਵੱਖ-ਵੱਖ ਪ੍ਰਦੇਸ਼ਾਂ ਤੋਂ ਆਏ ਹੋਏ ਹੱਥੀਂ ਜਿਨ੍ਹਾਂ ਦੀਆਂ ਕਲਾਕ੍ਰਿਤੀਆਂ ਕੀਤੀਆਂ ਹੋਈਆਂ ਨੇ, ਉਹਨਾਂ ਦਾ ਮੇਲਾ ਬਠਿੰਡਾ ਦੀ ਪਾਵਰ ਹਾਊਸ ਰੋਡ ਦੇ ਉੱਤੇ। ਇਸ ਮੇਲੇ ਦੇ ਅਸੀਂ ਤੁਹਾਨੂੰ ਕਰਵਾਉਣੇ ਆ ਦਰਸ਼ਨ ਤੇ ਵੱਖ-ਵੱਖ ਪ੍ਰਦੇਸ਼ਾਂ ਦੀਆਂ ਜਿਹੜੀਆਂ ਕਲਾਕ੍ਰਿਤੀਆਂ, ਉਹਨਾਂ ਦੇ ਵੀ ਰੂਬਰੂ ਕਰਾਉਣੇ ਆ। ਆਓ ਮੇਰੇ ਨਾਲ। ਲਓ ਜੀ, ਆਹ ਮੇਲੇ ਦੇ ਵਿੱਚ ਜਿਹੜਾ ਹੱਥੀਂ ਮੰਨ ਲਓ ਬਣਾਈਆਂ ਹੋਈਆਂ ਬਹੁਤ ਸੋਹਣੀਆਂ ਲੱਕੜ ਦੀਆਂ ਕੁਰਸੀਆਂ, ਟੇਬਲ ਨੇ ਤੇ ਉਧਰ ਬੱਚੇ ਝੂਲਾ ਝੂਲ ਰਹੇ ਨੇ। ਇਹ ਵੀ ਤੁਹਾਨੂੰ ਸਾਰੇ ਦਿਖਾਣੇ ਆ ਜੀ। ਇਹ ਦੇਖੋ, ਬਹੁਤ ਸੋਹਣੇ ਹੈ।
सेट है चार कुर्सी एक टेबल का, 9500 का सेट है ये।
ਇਹ ਦੇਖੋ, ਬਹੁਤ ਸੋਹਣੀ ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ, ਘਰ ਦਾ ਹਾਰ ਸ਼ਿੰਗਾਰ। ਇਹ ਵੀ ਦੇਖੋ,
बता दे जरा।
ਸੋਹਣੀਆਂ ਸੋਹਣੀਆਂ ਚੀਜ਼ਾਂ। ਕਲਚਰ ਦੋਧੀ ਦਾ ਸਾਈਕਲ ਤੁਹਾਨੂੰ ਦਿਖਾਉਣੇ ਆ। ਬਹੁਤ ਸੋਹਣਾ, ਤਿੰਨ ਢੋਲ ਲੱਗੇ ਹੋਏ ਆ। ਛੋਟੀਆਂ ਛੋਟੀਆਂ ਪੀੜ੍ਹੀਆਂ। ਅੰਦਰ ਬਹੁਤ ਸੋਹਣੇ ਕੱਪ, ਪਲੇਟਾਂ, ਫਲਾਵਰ, ਬਹੁਤ ਸੋਹਣੇ ਪਿਆਰੇ ਰੈਡੀਮੇਡ ਫਲਾਵਰ ਨੇ ਜੀ, ਲੱਗਦੇ ਅਸਲੀ ਵਾਂਗ ਆ। ਘਰ ਦੇ ਵਿੱਚ ਲੱਗੇ ਹੋਏ ਬਹੁਤ ਸੋਹਣੇ ਲੱਗਣਗੇ, ਡਰਾਇੰਗ ਰੂਮ ਦੇ ਵਿੱਚ ਲਾਓ।
5 ले लो, 5 ही ले लो ना, ऐसे बर्मा लगेगा ना।
अच्छा, और ये वाले कौन से?
ਇਹ ਤਰ੍ਹਾਂ ਤਰ੍ਹਾਂ ਦੀ ਵੈਰਾਈਟੀ ਆ ਫਲਾਵਰਾਂ ਦੀ।
और ये?
50 रुपए की एक स्टिक है भैया वो। 50, 50।
ਦੇਖੋ ਜੀ, ਬਹੁਤ ਸੋਹਣੇ ਫਲਾਵਰ ਨੇ।
बड़ी होती
वो 200 का है।
वो है ही इतनी इतनी।
ਇਹ ਛੋਟੇ ਵੀ ਹੈ।
वही दे। नहीं, पतले वाला स्टैंड भी 200 का है।
भाई, पोर्ट दिखाइयो।
ਸੋ ਦੋਸਤੋ, ਬਠਿੰਡੇ ਵਾਲਿਆਂ ਦਾ ਕਿਤਾਬਾਂ ਨਾਲ ਜਿਹੜਾ ਬਹੁਤ ਪ੍ਰੇਮ ਆ ਤੇ ਕਿਤਾਬਾਂ ਦੀ ਸਟਾਲ ਵੀ ਇੱਕ ਲੱਗੀ ਹੋਈ ਆ ਤੇ ਸਭ ਤੋਂ ਵੱਧ ਜਿਹੜਾ ਰਸ਼ ਉਹ ਕਿਤਾਬਾਂ ਦੀ ਸਟਾਲ ਤੇ ਵੇਖਣ ਨੂੰ ਮਿਲਿਆ। ਲਓ ਜੀ, ਇੱਕ ਹੋਰ ਹੱਥ ਕਲਾਕ੍ਰਿਤ ਦਾ ਨਮੂਨਾ ਤੁਹਾਨੂੰ ਦਿਖਾ ਰਹੇ ਹਾਂ।
इसके कलर बीड़ तो नहीं करता?
ऊन है ये सारा, ऊन का कभी कलर जाता है? सारा ऊन है। गुजरात में तो पूरा।
ਇਹ ਆ ਗਏ ਸੂਟ ਗੁਜਰਾਤੀ।
आपका कौन सा नाम?
ਇੱਕ ਵਧੀਆ ਦੁਕਾਨ ਤੇ ਲੈ ਕੇ ਆਏ ਔਰਗੈਨਿਕ ਅੱਡਾ ਤੇ ਪਿੰਡ ਵੀ ਆ ਬੀਰੋਕੇ ਕਲਾਂ ਤੋਂ। ਇਹ ਇਹਨਾਂ ਦੇ ਪ੍ਰੋਡਕਟ ਆ ਰਹੇ ਨੇ, ਸਰਸੋਂ ਦਾ ਤੇਲ, ਹਲਦੀ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਸ਼ਹਿਦ ਵੀ ਹੈ। ਵੀ ਟ੍ਰੇਡ ਗੁਣਵੱਤਾ ਨਾਲ ਕੋਈ ਸਮਝੌਤਾ ਨਹੀਂ।
ਇਹਦੇ 'ਚ ਬਹੁਤ ਸਾਰੇ ਫਾਇਦੇ ਨੇ। ਉਹਨਾਂ ਦਾ ਫਾਇਦਾ ਕੀ ਹੈ? ਇਹਦੇ ਕੋਲ ਇਹਦੇ ਨਾਲ ਅਮੀਨੋ ਐਸਿਡ ਹੁੰਦੇ ਨੇ, ਬੋਡੀ ਪ੍ਰੋਟੀਨ ਬਣਾਉਂਦਾ ਕਰਦਾ ਬੋਡੀ ਦੇ ਕੰਮਾਂ ਦੇ। ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੈ ਜਾਂ ਜਿਨ੍ਹਾਂ ਨੂੰ ਲੀਵਰ ਦੀ ਪ੍ਰੋਬਲਮ ਹੈ, ਜਿਨ੍ਹਾਂ ਨੂੰ ਕਬਜ਼ ਦੀ ਪ੍ਰੋਬਲਮ ਹੈ ਜਾਂ ਜਿਨ੍ਹਾਂ ਨੂੰ ਸਟ੍ਰੈਸ ਆ ਜਾਂ ਜਿਨ੍ਹਾਂ ਨੂੰ ਝੋੜੀਆਂ ਪੈਂਦੀਆਂ, ਉਹਨਾਂ ਸਾਰਿਆਂ ਵਾਸਤੇ ਫਾਇਦੇਮੰਦ ਹੈ। ਇਹ ਖਾਣਾ ਖਾਣ ਦੇ ਤਿੰਨ ਤਰੀਕੇ, ਇਹਨੂੰ ਪਾਣੀ ਨਾਲ ਹੀ ਕੰਜ਼ਿਊਮ ਕਰਨਾ ਤੁਸੀਂ ਖਾਓ। ਇਹਨੂੰ ਸੂਜੀ ਤੋਂ ਸਟਾਰਟ ਕਰਨਾ, ਇਹਨੂੰ ਵੱਧ ਤੋਂ ਵੱਧ ਤੁਸੀਂ ਅੱਧਾ ਚਮਚਾ ਲੈ ਕੇ ਜਾਣਾ। ਮਤਲਬ ਸਮਝੇ ਮੇਰੀ ਗੱਲ ਵੀ ਜੇ ਇੱਕੇ ਦਿਨ ਅੱਧਾ ਚਮਚਾ ਖਾ ਲਿਆ, 10 ਦੇਸੀ ਆਂਡੇ ਤੁਸੀਂ।